ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਬੇਨਡੇ ਪਹੁੰਚੇ, ਜ਼ਿਲ੍ਹਾ ਸੰਗਰੂਰ ਜੀ। ਬੋਰ ਰੇਤਾ ਮਾਰਦੇ, ਚੈੱਕ ਕਰ ਰਹੇ ਹਾਂ ਜੀ ਬੋਰ। ਦਿਖਾਉਣੇ ਤੁਹਾਨੂੰ।
ਚੱਲ ਬਈ, ਛੱਡ ਸੇਫਟੀ।
ਆਹ ਕੈਮਰਾਮੈਨ ਨੇ ਜੀ ਆਪਣੇ।
ਮੋਟਰ ਕੱਲ੍ਹ 4-5 ਕੁ ਵਜੇ ਉਹਨੂੰ ਫੋਨ ਕਰਿਆ, ਬਸ ਉਦੋਂ ਪਹਿਲਾਂ 4 ਕੁ ਵਜੇ, 4:30, 4:30।
ਜ਼ੂਮ ਕਰ ਲੈਣਾ। ਕਿੰਨਾ ਹੋ ਗਿਆ ਦੇਖੀਂ ਮਾੜਾ ਜਿਹਾ। ਚੱਲ ਜਾਣ ਦੇ ਮਾੜਾ, ਤਾਂ ਚੱਕ ਸਾਡਾ, ਜਾਣ ਦੇ।
ਪਾਣੀ ਹੈਗਾ 145 ਦੀ।
ਹੌਲੀ ਚੱਲੀਂ।
ਸਾਫ਼ ਆ ਪਾਣੀ।
ਹੋ ਗਿਆ ਥੱਲੇ।
ਟੈਂਕੀ ਵਾਲਿਆਂ ਨੂੰ ਕਹਿ ਦਾ।
ਸਰ ਗਿਆ ਹੁਣ ਤਾਂ। ਚੱਲ ਕੋਈ ਨਾ, ਖੜ ਜਾ, ਦੇਖ ਲਈਏ।
ਉਹ ਉਹਨਾਂ ਨੂੰ
ਹੌਲੀ ਰੋਕ। ਖੜਾ ਲਾ ਉਰੇ। ਖੜਾ ਲੈ, ਖੜਾ ਲੈ। ਪਾਣੀ ਫੁੱਲ ਤੀਗਾ।
ਹਾਂ ਜੀ, ਪਹਿਲਾਂ ਤਾਂ ਫੁੱਲ ਤੀ, ਉਦੋਂ ਬਾਅਦ ਘਟਿਆ ਜੀ।
ਜੋ ਰੇਤਾ ਚੱਕ ਲਿਆ ਉਦੋਂ ਘਟ ਗਿਆ।
ਰੇਤਾ ਚੱਕ ਕੇ ਮੋਟਰ ਬੰਦ ਹੋ ਗਈ ਵੀਰੇ।
ਅੱਛਾ, ਬੰਦ ਹੋ ਗਈ।
ਹਾਂ, ਬੰਦ ਹੋ ਗਈ। ਫਿਰ ਦੁਬਾਰਾ ਤੋਂ ਚਲਾਈ ਬਾ, ਫਿਰ ਤਾਂ ਮਾੜਾ ਜਿਹਾ ਪਾਣੀ ਕੱਢ ਕੇ ਫਿਰ ਬੰਦ ਹੋ ਗਈ, ਜਾਮ ਹੋ ਗਈ ਮੋਟਰ ਉਦੋਂ ਬਾਅਦ।
ਜ਼ਿਆਦਾ ਕੰਮ ਉਲਝਿਆ ਇਹ। ਦੇਖਿਆ ਤੀ ਪਾਈਪ ਤੈਨੂੰ ਮੂਹਰੇ?
ਨਹੀਂ।
ਪਾਈਪ ਦੇਖਿਆ ਤੀ ਮੂਹਰੇ? ਕਰੀਂ ਥੱਲੇ। ਬਸ ਹੋਰ ਖੜਾ ਲੈ। ਉੱਪਰ ਕਰ ਮਾੜਾ ਜਿਹਾ।
ਉੱਪਰ ਕਰੀ ਮਾੜਾ ਜਿਹਾ, ਹੋਰ ਕਰ ਉੱਪਰ, ਤਾਂ ਜਾ ਕੇ ਸਾਡਾ ਬੱਸ ਖੜਾ ਲਈ, ਥੱਲੇ ਜਾਣ ਦੇ। ਹੌਲੀ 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 ਹੌਲੀ, ਟੁੱਟਿਆ ਹੋਇਆ ਪੈਪ ਪਰੋਂ। ਇਹਦਾ ਪਾਇਪ ਪਾੜ ਕੀ ਬਈ ਯਾਰ, ਅੱਡੀ ਹੋ ਗਿਆ ਜੰਮੀ ਬਈ।
ਅੱਛਾ ਜੀ।
ਮੋਟਰ ਸੌਖੀ ਨਿਕਲੀ।
ਮੋਟਰ ਬਾਈ ਪਹਿਲਾਂ ਤਾਂ ਟੋਟਾ ਮਸੀਂ ਨਿਕਲਿਆ।
ਹਾਂ, ਹੋਰ ਤਾਂ ਚੱਕ ਮਾੜਾ, ਤਾਂ ਚੱਕ ਛੱਡੀ ਬਸ।
ਹੈਲੋ।
ਅੜਦਾ?
ਹਾਂ, ਕਿੱਥੇ ਕੁ ਆ ਗਿਆ ਬਾਈ?
ਬਸ।
ਚਲ ਆ ਜਾਓ।
ਇਹਦਾ ਬੋਰ ਪਤਾ ਕੀ ਹੋ ਗਿਆ ਬਾਈ, ਬਸ ਹੋਰ ਨਾ ਛੱਡੀ ਬਾਈ। ਇਹਦੇ 175 ਨਾਲ ਬੋਰ ਪਾੜ ਕੇ ਬਸ ਐਂ ਮਤਲਬ ਫਲੱਕੜੀ ਰਹਿ ਗਈ ਸਿੱਧਮ ਸਿੱਧੀ।
ਠੀਕ ਹੈ ਜੀ।
ਜੇ ਤਾਂ ਹੁਣ ਮਾੜੀ ਮੋਟੀ ਹੋਵੇ ਗਲੀਆਂ ਚੱਲ ਐ ਹੁਣ ਜਾਂ ਕੁਛ ਹੋਰ ਹੋਵੇ, ਮਾੜਾ ਮੋਟਾ ਪੈਪ ਹੋਵੇ, ਚੱਲ ਬੋਰ ਵਿਹਲਾ ਹੋਵੇ, ਥੱਲੇ ਕੈਮਰਾ ਵਗ ਜੇ ਤਾਂ ਤਾਂ ਗੱਲ ਹੈ। ਕੈਮਰਾ ਥੱਲੇ ਉਰੇ ਤੱਕ ਭਰਿਆ ਪਿਆ, 175 ਫੁੱਟ ਤੱਕ ਹੀ ਹੁਣ।
ਜੀ, ਹੁਣ ਅਸੀਂ ਕੱਢਣ ਲੱਗੇ ਕੈਮਰਾ ਬਾਹਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਪਹੁੰਚੇ ਅਸੀਂ ਬੇਨੜੇ ਜੀ ਅੱਜ, ਜ਼ਿਲ੍ਹਾ ਸੰਗਰੂਰ, ਬੋਰ ਚੈੱਕ ਕਰਨ ਵਾਸਤੇ। ਕੱਲ ਬੋਰ ਮੰਨ ਲਓ ਮੋਟਰ ਮਾਰ ਗਈ ਤੀ, ਰੇਤਾ ਇਹਨਾਂ ਦਾ। ਤੇ ਬਾਈਆਂ ਨੇ, ਇਹਨਾਂ ਨੇ ਮੋਟਰ ਕੱਢ ਲਈ ਤੀ ਬਾਈਆਂ ਨੇ ਮਤਲਬ ਬਹੁਤ ਮਿਹਨਤ ਨਾਲ। ਤੇ ਉਸ ਤੋਂ ਬਾਅਦ ਮੋਟਰ ਕੱਢਣ ਤੋਂ ਬਾਅਦ ਬਾਈਆਂ ਦੇ ਆਪਾਂ ਨੇ ਉਰੇ ਪਹਿਲਾਂ ਪੈਂਚਰ ਲਾਇਆ ਸੀ ਤੇ ਇਹਨਾਂ ਨੇ ਸੋਚਿਆ ਵੀ ਚਲੋ ਵੀ ਆਪਾਂ ਬੋਰ ਦਿਖਾ ਲੈਂਦੇ ਹਾਂ ਵੀ ਇਹਦੇ ਨਾਲ ਜੇ ਕੋਈ ਬੋਰ ਠੀਕ ਹੁੰਦਾ ਤਾਂ ਆਪਾਂ ਇਹਦਾ ਕੰਮ ਕਰਵਾ ਲਾਂਗੇ, ਕਿਉਂਕਿ ਕੱਦੂ ਕਰਿਆ ਹੋਇਆ ਤੀ ਲਵੇ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਕੈਮਰਾ ਮਾਰ ਕੇ ਦੇਖਿਆ, 175 ਫੁੱਟ ਤੋਂ ਬੋਰ ਟੁੱਟਿਆ ਹੋਇਆ ਹੈਗਾ ਇਹ। ਤੇ ਦੂਆ ਮੰਨ ਲਓ ਪਲਾਸਟਿਕ ਆ ਜਿਹੜੀ ਉਹਦੇ ਵਿੱਚ ਆ ਰਹੀ ਹੈ, ਜਮਾ ਕਾਲਾ ਰੇਤਾ ਪੂਰਾ, ਮੰਨ ਲਓ ਜਿਹਨੂੰ ਕਹਿ ਸਕਦੇ ਆ ਕਾਫੀ ਬੋਰ ਜ਼ਿਆਦਾ ਪਾਟਿਆ ਹੋਇਆ ਹੈਗਾ। ਇਹਦੇ ਕਾਰਨ ਪੈਂਚਰ ਲੱਗਣ ਦੇ ਯੋਗ ਨਹੀਂ ਹੈਗਾ। ਬਾਕੀ ਟਾਈਮ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ, ਜੀਰੀ ਦਾ ਕੰਮ ਉੱਤੇ ਆ ਗਿਆ, ਇਹਦੇ ਕਰਕੇ ਆਪਾਂ ਨੇ ਜਵਾਬ ਦਿੱਤਾ ਬਾਈਆਂ ਨੂੰ ਵੀ ਤੁਸੀਂ ਬੋਰ ਨਵਾਂ ਲਵਾ ਲਓ ਜੀ, ਬਰਮੇ ਨਾਲ ਬੋਰ ਲਵਾ ਲਓ, ਜਦ ਕਿ 1-2 ਦਿਨ ਦੇ ਵਿੱਚ ਹੋ ਜਾਊਗਾ। ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈ 97817 54490। ਬਾਕੀ YouTube ਤੇ ਸਾਡਾ ਪੇਜ ਹੋਣਾ Mukhtiar namol ਦੇ ਨਾਂ ਤੇ, ਕਦੋਂ ਵੀ ਸਰਚ ਕਰ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।